SAMRALA ਵਿੱਚ ਰਾਮ ਭਗਤਾਂ ਨੇ ਲਗਾਏ ਲੰਗਰ, ਕੀਤਾ ਹਵਨ ਜੱਗ।
ਰਾਮ ਦੇ ਰੰਗ 'ਚ ਰੰਗੇ ਗਏ ਨੇ। ਇਹ ਤਾਂ ਪ੍ਰਭੂ ਦੀ ਕਿਰਪਾ, ਪਤਾ ਨਹੀਂ ਸਾਨੂੰ ਪਤਾ ਨਹੀਂ ਲੱਗਦਾ ਕਿੱਥੋਂ ਸਮਾਨ ਆ ਰਿਹਾ, ਕੀ ਹੋ ਰਿਹਾ, ਤਾਂ ਸਭ ਪ੍ਰਭੂ ਦੀ ਲੀਲਾ ਜੀ। ਆ ਤੁਹਾਡੇ ਸਾਹਮਣੇ ਹੀ ਹੈ, ਆ ਸਾਰਾ ਕੁਛ ਪ੍ਰਭੂ ਦੀ ਲੀਲਾ ਨਾਲ ਚੱਲ ਰਿਹਾ। ਸਾਡੇ ਤਾਂ ਕੁਝ ਨਹੀਂ ਪਤਾ, ਅਸੀਂ ਤਾਂ ਹਵਨ ਕਰਕੇ ਉੱਠੇ ਆ, ਸਾਡੇ ਆਉਂਦੇ ਤਿਆਰ ਹੋ ਰਿਹਾ ਸੀ ਸਮਾਨ।
ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਰਾਮਮਈ ਹੋਇਆ SAMRALA.
ਮੰਦਿਰ ਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਨੇ, ਉਸ ਦੀ ਖੁਸ਼ੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਹੀ ਲੰਗਰ ਚੱਲਣ ਲੱਗਿਆ ਹੈ ਕੁਛ ਹੀ ਪਲਾਂ ਦੇ ਬਾਅਦ। ਸੋ ਸਾਰੇ ਹੀ ਰਾਮ ਭਗਤਾਂ ਨੂੰ, ਜਿੱਥੇ ਵੀ ਜਿਸ ਵੀ ਦੇਸ਼ ਵਿਦੇਸ਼ ਦੇ ਵਿੱਚ ਰਾਮ ਭਗਤ ਬੈਠੇ ਨੇ, ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ ਹੈ।
ਧਰਮ ਵੱਲੋਂ ਪੂਰੀਆਂ ਸਾਰੀਆਂ ਸੰਸਥਾਵਾਂ ਵੱਲੋਂ ਇੱਥੇ 84 ਪੌੜੀ ਵਾਲੇ ਮੰਦਿਰ ਦੇ ਵਿੱਚ ਹਵਨ ਕਰਵਾਇਆ ਗਿਆ ਜੀ।
ਅਯੋਧਿਆ ਵਿੱਚ ਭਗਵਾਨ ਸ੍ਰੀ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ SAMRALA ਵਿੱਚ ਰਾਮ ਭਗਤਾਂ ਵੱਲੋਂ ਸਵੇਰੇ ਵੈਸ਼ਨੋ ਦੇਵੀ ਮੰਦਰ ਵਿੱਚ ਹਵਨ ਯੱਗ ਕਰਾਇਆ ਗਿਆ। ਉਸ ਉਪਰੰਤ ਮੇਨ ਚੌਂਕ ਵਿੱਚ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ ਲੰਗਰ ਲਗਾਏ ਗਏ, ਜਿਸ ਵਿੱਚ SAMRALA ਸ਼ਹਿਰ ਦੇ ਸਮੂਹ ਹਿੰਦੂ ਧਾਰਮਿਕ ਭਾਈਚਾਰਿਆਂ ਵੱਲੋਂ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਰਾਮ ਭਗਤਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਭਗਵਾਨ ਰਾਮ ਦਾ ਮੰਦਰ 500 ਸਾਲਾਂ ਬਾਅਦ ਬਣਿਆ ਹੈ ਅਤੇ ਅੱਜ ਇਸ ਨੂੰ ਦੀਵਾਲੀ ਦੇ ਤਿਉਹਾਰ ਵਾਂਗ ਮਨਾਇਆ ਜਾਏਗਾ। ਉਹਨਾਂ ਦੱਸਿਆ ਕਿ SAMRALA ਸ਼ਹਿਰ ਦੇ ਮੇਨ ਚੌਂਕ ਨੇੜੇ ਇੱਕ ਵੱਡੀ ਸਕਰੀਨ ਲਗਾਈ ਗਈ, ਜਿਸ ਵਿੱਚ ਪ੍ਰਭੂ ਸ਼੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਲਾਈਵ ਦਿਖਾਇਆ ਗਿਆ ਅਤੇ ਕਮਲ ਕੰਪਲੈਕਸ ਦੇ ਬਾਹਰ ਪ੍ਰਭੂ ਦਾ ਪ੍ਰਸ਼ਾਦ ਅਟੁੱਟ ਵਰਤਾਇਆ ਗਿਆ।
ਕੀ ਨਾਂ ਜੀ?
ਬਲਰਾਮ ਸ਼ਰਮਾ।
ਪ੍ਰਭੂ ਰਾਮ ਜੀ ਦੇ ਮਹਿਲਾਂ 'ਚ ਜਾਣ ਦੀ ਖੁਸ਼ੀ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵੱਲੋਂ ਕਿੱਥੋਂ ਲਾਇਆ ਜੀ, ਇਹ ਤਾਂ ਪ੍ਰਭੂ ਦੀ ਕਿਰਪਾ, ਲੋਕ ਰਾਮ ਦੇ ਰੰਗ 'ਚ ਰੰਗੇ ਗਏ ਨੇ। ਇਹ ਤਾਂ ਪ੍ਰਭੂ ਦੀ ਕਿਰਪਾ, ਪਤਾ ਨਹੀਂ ਸਾਨੂੰ ਪਤਾ ਨਹੀਂ ਲੱਗਦਾ ਕਿੱਥੋਂ ਸਮਾਨ ਆ ਰਿਹਾ, ਕੀ ਹੋ ਰਿਹਾ, ਤਾਂ ਸਭ ਪ੍ਰਭੂ ਦੀ ਲੀਲਾ ਜੀ। ਆ ਤੁਹਾਡੇ ਸਾਹਮਣੇ ਹੀ ਹੈ, ਆ ਸਾਰਾ ਕੁਛ ਪ੍ਰਭੂ ਦੀ ਲੀਲਾ ਨਾਲ ਚੱਲ ਰਿਹਾ। ਸਾਡੇ ਤਾਂ ਕੁਝ ਨਹੀਂ ਪਤਾ, ਅਸੀਂ ਤਾਂ ਹਵਨ ਕਰਕੇ ਉੱਠੇ ਆ, ਸਾਡੇ ਆਉਂਦੇ ਤਿਆਰ ਹੋ ਰਿਹਾ ਸੀ ਸਮਾਨ। ਜੈ ਸ਼੍ਰੀ ਰਾਮ।
ਕੀ ਨਾਮ ਜੀ?
ਮੇਰਾ ਨਾਮ ਸੋਨੀ ਤਿਵਾੜੀ ਜੀ।
ਤੁਹਾਡੇ ਸਾਹਿਬ, ਅੱਜ SAMRALA ਵਾਸੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਲੰਗਰ ਲਗਾਇਆ ਗਿਆ, ਕੀ ਪ੍ਰੋਗਰਾਮ ਸ਼ੁਰੂ ਕੀਤਾ?
ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ, ਸ਼੍ਰੀ ਰਾਮ ਭਗਵਾਨ 494 ਸਾਲਾਂ ਦੇ ਬਾਅਦ ਅੱਜ ਬਹੁਤ ਹੀ ਸ਼ੁਭ ਅਵਸਰ ਵਾਲੇ ਦਿਨ 22 ਤਾਰੀਖ ਨੂੰ, ਜਿਸ ਤਰ੍ਹਾਂ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਣੇ ਮੰਦਿਰ ਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਨੇ, ਉਸ ਦੀ ਖੁਸ਼ੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਹੀ ਲੰਗਰ ਚੱਲਣ ਲੱਗਿਆ ਹੈ ਕੁਛ ਹੀ ਪਲਾਂ ਦੇ ਬਾਅਦ। ਸੋ ਸਾਰੇ ਹੀ ਰਾਮ ਭਗਤਾਂ ਨੂੰ, ਜਿੱਥੇ ਵੀ ਜਿਸ ਵੀ ਦੇਸ਼ ਵਿਦੇਸ਼ ਦੇ ਵਿੱਚ ਰਾਮ ਭਗਤ ਬੈਠੇ ਨੇ, ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ ਹੈ।
ਤੁਹਾਡੇ ਵੱਲੋਂ ਜਿਹੜਾ ਹਵਨ ਕਰਵਾਇਆ ਗਿਆ, ਉਸ ਤੋਂ ਬਾਅਦ ਉਹਨੂੰ ਲੰਗਰ ਕਿੰਨੇ ਵਜੇ ਸਟਾਰਟ ਹੋਣਾ?
ਲੰਗਰ ਦੇਖੋ ਜੀ, 12:20 ਤੇ ਮਹੂਰਤ ਅਯੋਧਿਆ ਦੇ ਵਿੱਚ ਪ੍ਰਭੂ ਜਦ ਬਿਰਾਜਮਾਨ ਹੋ ਜਾਣਗੇ, ਉਸ ਤੋਂ ਬਾਅਦ 12:20 ਤੋਂ ਬਾਅਦ ਆਪਾਂ ਸਾਰੇ ਇੱਥੇ ਲੰਗਰ ਦਾ ਆਯੋਜਨ ਆਰੰਭ ਕਰ ਦੇਵਾਂਗੇ ਜੀ।
ਹੋਰ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਰੱਖਿਆ ਗਿਆ?
ਹੋਰ ਬਹੁਤ ਹੀ ਵਧੀਆ LCD ਲੱਗੀ ਹੋਈ ਹੈ ਜੀ। 12:20 ਤੇ ਆਪਾਂ LCD ਦੇ ਉੱਪਰ ਪ੍ਰਭੂ ਸ਼੍ਰੀ ਰਾਮ ਜੀ ਦਾ ਅਯੋਧਿਆ ਤੋਂ ਲਾਈਵ ਪ੍ਰਸਾਰਣ ਵੀ ਦਿਖਾਵਾਂਗੇ ਜੀ, ਔਰ ਉਸ ਦੇ ਨਾਲ ਹੀ ਲੰਗਰ ਵੀ ਆਰੰਭ ਹੋ ਜਾਏਗਾ।
ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿਹੜੇ ਰਾਮ ਭਗਤ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਹੀ ਸਾਰੇ ਹੀ ਰਾਮ ਭਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿੰਨੇ ਵੀ ਮੇਰੇ ਭੈਣ ਭਾਈ, ਮਿੱਤਰ, ਦੋਸਤ, ਅੱਜ ਐਸਾ ਮਾਹੌਲ ਹੈ, ਅੱਜ ਰਾਮਮय ਮਾਹੌਲ ਹੋ ਗਿਆ ਹੈ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਨਾ ਜੀ।
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਮੋਂਟੂ। ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੂਰੇ ਇਲਾਕਾ ਵਾਸੀਆਂ ਨੂੰ ਰਾਮ ਲੱਲਾ ਦੀਆਂ ਪ੍ਰਾਣ ਪ੍ਰਤਿਸ਼ਠਾ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਸਨਾਤਨ ਧਰਮ ਵੱਲੋਂ ਪੂਰੀਆਂ ਸਾਰੀਆਂ ਸੰਸਥਾਵਾਂ ਵੱਲੋਂ ਇੱਥੇ 84 ਪੌੜੀ ਵਾਲੇ ਮੰਦਿਰ ਦੇ ਵਿੱਚ ਹਵਨ ਕਰਵਾਇਆ ਗਿਆ ਜੀ। ਉਸ ਤੋਂ ਬਾਅਦ 12:20 ਤੇ ਜਦੋਂ ਪ੍ਰਭੂ ਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਏਗੀ ਤਾਂ ਪੂਰਾ ਲੰਗਰ ਦਾ ਅਟੁੱਟ ਵਰਤੇਗਾ, ਜਿਸ ਵਿੱਚ ਖੀਰ, ਪਕੌੜੇ, ਕੁਲਚੇ, ਛੋਲੇ ਸਾਰਾ ਕੁਝ ਹੋਵੇਗਾ ਜੀ। ਔਰ ਮੇਰੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਅੱਜ ਰਾਤ ਨੂੰ ਦੀਪਮਾਲਾ ਜ਼ਰੂਰ ਕਰਨੀ ਹੈ, ਆਪਣੇ ਘਰਾਂ ਵਿੱਚ ਦੀਵੇ ਜ਼ਰੂਰ ਜਲਾਣੇ ਨੇ ਜੀ ਔਰ ਦੀਵਾਲੀ ਦੀ ਤਰ੍ਹਾਂ ਮਨਾਉਣਾ ਹੈ।
ਹੋਰ ਇੱਕ LCD ਵੀ ਲਗਾਈ ਗਈ, ਉਹ ਕੀ ਦਿਖਾਇਆ ਜਾਊਗਾ?
ਰਾਜ ਕੀ। ਔਰ ਇੱਕ LCD ਲਗਾਈ ਗਈ ਹੈ ਜੀ, ਜਿਸ ਵਿੱਚ ਅਯੋਧਿਆ ਦਾ ਪੂਰਾ ਲਾਈਵ ਪ੍ਰਸਾਰਣ ਤੁਹਾਨੂੰ ਦਿਖਾਇਆ ਜਾਵੇਗਾ। ਜੈ।
ਕੀ ਨਾਂ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਰਮਨ ਵਡੇਰਾ ਜੀ।
ਵਡੇਰਾ ਜੀ, ਅੱਜ ਲੰਗਰ ਲਗਾਇਆ ਜਾ ਰਿਹਾ ਤੇ ਸਵੇਰ ਤੋਂ ਕੀ ਸਟਾਰਟ ਕੀਤਾ, ਕਿਸ ਤਰ੍ਹਾਂ ਪ੍ਰੋਗਰਾਮ ਕੀਤਾ,
ਇਹ ਪ੍ਰਭੂ ਸ਼੍ਰੀ ਰਾਮ ਜੀ ਨੇ ਅੱਜ ਆਪਣੇ ਘਰ ਵਿੱਚ ਸਥਾਪਿਤ ਹੋਣਾ ਜੀ। ਇਸ ਖੁਸ਼ੀ ਵਿੱਚ ਸ਼ਹਿਰ ਵਾਸੀਆਂ ਤੇ ਸਾਰੀਆਂ ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਇੱਥੇ ਅਟੁੱਟ ਲੰਗਰ ਵਰਤਣਾ, ਇਹਦੇ 'ਚ ਖੀਰ, ਬ੍ਰੈਡ ਪਕੌੜਾ, ਚਾਵਲ, ਛੋਲੇ ਕੁਲਚੇ ਤੇ ਐਂਡ ਤੇ ਗੁਲਾਬ ਜਾਮਣਾ ਦਾ ਲੰਗਰ ਵੀ ਲਗਾਇਆ ਜਾਏਗਾ ਜੀ।
ਹੋਰ ਕੀ ਕੀ ਪ੍ਰੋਗਰਾਮ ਰੱਖਿਆ ਗਿਆ?
ਹੋਰ ਅੱਜ ਸ਼ਹਿਰ ਪਹਿਲਾਂ ਅਸੀਂ ਹਵਨ ਯੱਗ ਕੀਤਾ ਜੀ। ਹਵਨ ਯੱਗ ਸਾਰੇ ਭਰਾਵਾਂ ਨੇ ਰਲ ਕੇ ਹਵਨ 'ਚ ਆਹੂਤੀਆਂ ਪਾਈਆਂ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਜੈਕਾਰੇ ਲਾਏ ਨੇ। ਉਸ ਤੋਂ ਬਾਅਦ ਜੀ LCD ਲੱਗੀ ਹੈ ਜੀ, ਉਹ 'ਤੇ ਲਾਈਵ ਪ੍ਰਸਾਰਣ ਚੱਲੇਗਾ ਜੀ ਅਯੋਧਿਆ ਦਾ। ਅਸੀਂ ਸਮਰਾਲੇ ਨੂੰ ਅਯੋਧਿਆ ਦੇ ਰੰਗਾਂ ਵਿੱਚ ਰੰਗਾਂਗੇ ਜੀ।
ਲੰਗਰ ਕਿੰਨੇ ਵਜੇ ਸ਼ੁਰੂ ਹੋਣਾ ਜੀ?
12:20 ਤੇ ਜਦੋਂ ਰਾਮ ਲੱਲਾ ਜੀ ਆਪਣੇ ਘਰ ਵਿੱਚ ਵਿਰਾਜਮਾਨ ਹੋ ਜਾਣਗੇ, ਉਸ ਤੋਂ ਬਾਅਦ ਸਾਰੇ ਸ਼ਹਿਰ ਲਈ ਲੰਗਰ ਅਟੁੱਟ ਵਰਤੇਗਾ, ਦੇਰ ਰਾਤ ਤੱਕ ਚੱਲੇਗਾ। ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਜੀ, ਅੱਜ ਆਪਣੇ ਘਰ ਵਿੱਚ ਦੀਵੇ ਲਾਣੇ ਨੇ, ਬੰਬ ਪਟਾਕੇ ਚਲਾਣੇ ਨੇ ਤੇ ਆਪਣੇ ਆਸ ਪੜੋਸ ਵਿੱਚ ਮਠਿਆਈਆਂ ਵੰਡਣੀਆਂ ਨੇ, ਕਿਉਂਕਿ ਅੱਜ 494 ਸਾਲਾਂ ਬਾਅਦ ਤੁਹਾਡੇ ਰਾਮ ਲੱਲਾ ਜੀ ਬਨਵਾਸ ਕੱਟ ਕੇ ਆਪਣੇ ਘਰ ਵਾਪਸ ਜਾ ਰਹੇ ਨੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਕੀ ਨਾਂ ਜੀ?
ਮੇਰਾ ਸਰ ਨਾਮ ਦੀਪਕ ਰਾਏ।
ਦੀਪਕ ਰਾਏ ਜੀ, ਅੱਜ ਸਾਰੇ ਮਾਰਕੀਟ ਦੇ ਵਿੱਚ ਤੁਹਾਡੇ ਵੱਲੋਂ ਲੰਗਰ ਲਗਾਇਆ ਜਾ ਰਿਹਾ, ਜੋ SAMRALA ਸ਼ਹਿਰ ਵਾਸੀਆਂ ਵੱਲੋਂ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਇਹ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਅੱਜ ਪ੍ਰਭੂ ਭਗਵਾਨ ਜੀ ਰਾਮਚੰਦਰ ਜੀ ਅੱਜ ਆਪਣੇ ਮਹਿਲਾਂ ਦੇ ਵਿੱਚ ਬਿਰਾਜਮਾਨ ਹੋਏ ਨੇ। ਉਸ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਮਾਰਕੀਟ ਦੇ ਸਹਿਯੋਗ ਦੇ ਨਾਲ ਅੱਜ ਲੰਗਰ ਚਲਾਇਆ ਗਿਆ। ਪਹਿਲਾਂ ਹਵਨ ਕੀਤਾ ਗਿਆ ਜੀ। ਬਹੁਤ ਹੀ ਸਭ ਦੇ ਵਿੱਚ ਸ਼ਰਧਾ, ਬਹੁਤ ਖੁਸ਼ੀ ਹੈ ਜੀ ਸਭ ਦੇ ਉੱਪਰ।
ਲੰਗਰ ਕਿੰਨੇ ਵਜੇ ਸਟਾਰਟ ਹੋਣਾ ਜੀ?
ਲੰਗਰ ਜੀ 12:20 ਤੇ ਜਿੱਦਾਂ ਅਯੋਧਿਆ 'ਚ ਪ੍ਰਭੂ ਦੇ ਬਿਰਾਜਮਾਨ ਹੋਣਗੇ ਜੀ, ਉਸ ਤੋਂ ਬਾਅਦ ਨਾਲ ਹੀ ਇੱਧਰ ਆਪਾਂ 1-2 ਮਿੰਟ ਬਾਅਦ ਸਟਾਰਟ ਕਰਦੇ।
ਲੰਗਰ 'ਚ ਕੀ ਕੀ ਆਈਟਮਾਂ ਬਣਾਈਆਂ ਗਈਆਂ ਨੇ?
ਲੰਗਰ ਦੇ ਵਿੱਚ ਬਣਾਇਆ ਗਿਆ ਜੀ, ਖੀਰ ਬਣਾਈ ਗਈ ਹੈ ਜੀ, ਛੋਲੇ ਕੁਲਚੇ ਜੀ, ਤੇ ਗੁਲਾਬ ਜਾਮਣਾਂ ਦਾ ਵੀ ਅਰੇਂਜਮੈਂਟ ਕੀਤਾ ਗਿਆ, ਬਾਅਦ ਚ ਸ਼ੁਰੂ ਕਰਾਂਗੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਆ ਜੀ, ਆਪਣਾ ਖੁਸ਼ੀ ਦੇ ਨਾਲ ਅੱਜ ਦਾ ਦਿਨ ਬਹੁਤ ਵਧੀਆ ਮਨਾਓ। ਹਰੇਕ ਸਾਲ ਹੀ ਮਤਲਬ ਇਸ ਦਿਨ ਨੂੰ ਯਾਦ ਰੱਖਣਾ, 22 ਤਰੀਕ ਨੂੰ ਕਦੇ ਭੁੱਲਣ ਵਾਲਾ ਦਿਨ ਨਹੀਂ ਹੈਗਾ ਜੀ, ਇਹ ਬੜਾ ਖੁਸ਼ੀ ਦਾ ਦਿਨ।
ਕੀ ਨਾਂ ਜੀ?
ਵਿੱਕੀ ਰਾਣਾ ਮੇਰਾ ਨਾਮ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
ਰਾਣਾ ਜੀ, ਅੱਜ ਲੰਗਰ ਦਾ ਇੰਤਜ਼ਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਹੀ ਰਾਸ਼ਟਰ ਨੂੰ, ਸਾਰੇ ਹਿੰਦੂ ਸਮਾਜ ਨੂੰ, ਸਾਰੇ ਸਨਾਤਨ ਧਰਮਾਂ ਨੂੰ, ਸਾਰੇ ਹੀ ਜਥੇਬੰਦੀਆਂ ਨੂੰ, ਧਰਮਾਂ ਨੂੰ ਔਰ ਸ਼ਹਿਰ ਨੂੰ ਮੇਰੇ ਵੱਲੋਂ ਕਰੋੜ ਕਰੋੜ ਮੁਬਾਰਕਾਂ, ਕਿਉਂਕਿ ਅੱਜ ਸਾਡੇ ਸ਼੍ਰੀ ਰਾਮ ਲੱਲਾ ਜੀ ਅਯੋਧਿਆ ਦੇ ਵਿੱਚ ਬਿਰਾਜਮਾਨ ਹੋਣਗੇ। ਇਸ ਖੁਸ਼ੀ ਦੇ ਵਿੱਚ ਅਸੀਂ ਜਿਹੜੇ ਹੈਗੇ ਲੰਗਰ ਲਗਾਏ ਨੇ।
ਲੰਗਰ ਵਿੱਚ ਕੀ ਕੀ ਆਈਟਮਾਂ ਤਿਆਰ ਕੀਤੀਆਂ ਗਈਆਂ
ਦੇਖੋ ਜੀ, ਅਸੀਂ ਸਟਾਰਟਿੰਗ ਤਾਂ ਜਿਹੜੀ ਹੈਗੀ 12:21 ਤੋਂ ਸਟਾਰਟ ਕਰ ਦੇਣਾ। ਪਹਿਲਾਂ ਤਾਂ ਅਸੀਂ ਜਿਹੜੇ ਹੈਗੇ ਪਕੌੜੇ ਲਗਾ ਰਹੇ ਹਾਂ, ਚਾਹ ਤੇ ਪਕੌੜੇ। ਉਸ ਤੋਂ ਬਾਅਦ ਇਹ ਬ੍ਰੈਡ ਛੋਲਿਆਂ ਦਾ ਲੰਗਰ ਹੈ, ਨਾਲ ਖੀਰ ਚੱਲੇਗੀ ਤੇ ਉਸ ਤੋਂ ਬਾਅਦ ਅਸੀਂ ਗੁਲਾਬ ਜਾਮਣਾਂ ਦਾ ਲੰਗਰ ਲਾ ਰਹੇ ਹਾਂ।
ਤੇ ਹੋਰ ਕੀ ਪ੍ਰੋਗਰਾਮ ਰੱਖਿਆ ਗਿਆ ਆਪਣੇ ਵੱਲੋਂ?
ਹੋਰ ਸਾਡਾ ਪ੍ਰੋਗਰਾਮ ਹੈਗਾ, ਅਸੀਂ ਲਾਈਵ LCD ਲਗਾਈ ਹੈ ਜੀ, ਔਰ ਅਯੋਧਿਆ ਦੇ ਰੂਪ ਦੇ ਵਿੱਚ ਅਸੀਂ ਸਮਰਾਲੇ ਸ਼ਹਿਰ ਨੂੰ ਰੰਗ ਦੇਣਾ ਹੈ, ਜਿਹੜਾ ਹੈ ਸਾਊਂਡ ਲਗਾ ਕੇ ਅਸੀਂ LCD ਲਗਾਈ ਹੈ, ਲਾਈਵ ਪ੍ਰਸਾਰਣ ਚੱਲੇਗਾ ਅਯੋਧਿਆ ਤੋਂ।
ਠੀਕ ਹੈ ਜੀ।